ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਕਿਵੇਂ ਪਾਪ ਦਾ ਘੜਾ ਕਹਿੰਦੇ ਨੇ ਸਿਆਣੇ ਜਿਵੇਂ ਵੀ ਭਰ ਕੇ ਡੁੱਲਦਾ, ਫੁੱਟਦਾ। ਅੱਜ ਦੀ ਬਾਤ ਦੇ ਵਿੱਚ ਐਵੇਂ ਹੀ ਪਾਪ ਦਾ ਘੜਾ ਭਰ ਕੇ ਟੁੱਟਿਆ ਹੋਇਆ ਹੈ। ਸੋ ਇੱਕ ਦਰਖਤ ਦੇ ਉੱਤੇ ਇੱਕ ਕਾਂ ਅਤੇ ਚਿੜੀ ਰਹਿੰਦੇ ਸੀ। ਕਾਂ ਦੇਖ ਲਓ, ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਚਲਾਕ ਹੁੰਦਾ। ਚਿੜੀ ਨੂੰ ਕਹਿੰਦਾ ਕਿ ਚਿੜੀਏ, ਕਹਿੰਦਾ ਜੇ ਤੇਰੇ ਬੱਚੇ ਉਡਾਰ ਹੋ ਗਏ ਪਹਿਲਾਂ ਤਾਂ ਮੈਂ ਖਾਊਂ, ਜੇ ਮੇਰੇ ਹੋ ਗਏ ਤਾਂ ਤੂੰ ਖਾ ਲਈਂ। ਉਹਦੀ ਅੱਖ ਸੀ ਚਿੜੀ ਦੇ ਬੱਚਿਆਂ 'ਤੇ ਕਾਂ ਦੀ। ਉਹ ਭਾਈ ਕਹਿੰਦੀ ਠੀਕ ਹੈ। ਚਲੋ ਜੀ, ਚਿੜੀ ਦੇ ਬੱਚੇ ਉਡਾਰ ਹੋ ਗਏ। ਕਹਿੰਦਾ ਚਿੜੀਏ, ਹੁਣ ਮੈਂ ਤੇਰੇ ਬੱਚੇ ਖਾਊਂ। ਉਹ ਕਹਿੰਦੀ ਠੀਕ ਹੈ, ਤੂੰ ਮੇਰੇ ਬੱਚੇ ਖਾ ਲਈਂ, ਪਰ ਪਹਿਲਾਂ ਕਹਿੰਦੀ ਤੂੰ ਤਾਂ ਗੰਦ ਮੰਦ 'ਤੇ ਫਿਰਦਾ ਰਹਿੰਦਾ, ਕਹਿੰਦੀ ਆਪਦੀ ਚੁੰਝ ਧੋ ਕੇ ਆ। ਕਹਿੰਦਾ ਠੀਕ ਹੈ, ਧੋ ਆਉਣਾ, ਕਹਿੰਦਾ ਫਿਰ ਆ ਕੇ ਖਾਊਂ। ਕਹਿੰਦਾ ਮੁੱਕਰੀਂ ਨਾ। ਕਹਿੰਦੀ ਨਾ, ਬਿਲਕੁਲ ਨਹੀਂ ਮੁੱਕਰਦੀ, ਧੋ ਆ। ਉਹ ਭਾਈ ਨਦੀ 'ਤੇ ਵਗ ਗਿਆ। ਜਦੋਂ ਨਦੀ 'ਤੇ ਗਿਆ ਤਾਂ ਲੱਗਿਆ ਚੁੰਝ ਡੁਬੋਣ ਵਿੱਚ। ਨਦੀ ਨੇ ਜਵਾਬ ਦਿੱਤਾ, ਕਹਿੰਦੀ ਵੀ ਰੁਕ, ਤੂੰ ਤਾਂ ਕਹਿੰਦੀ ਸੌ ਥਾਈਂ ਫਿਰਦਾ, ਕਹਿੰਦੀ ਐ ਨਾ ਸਾਰਾ ਜਲ ਗੰਦਾ ਕਰ। ਇਹ 'ਚੋਂ ਤਾਂ ਕਹਿੰਦੀ ਲੋਕ ਕੱਪੜੇ ਵੀ ਧੋਂਦੇ ਨੇ, ਖੇਤਾਂ ਨੂੰ ਜਾਂਦਾ ਪਾਣੀ ਸੌ, ਕਹਿੰਦੀ ਲੋਕ ਇਹਨੂੰ ਪੁਣ ਕੇ ਪੀਂਦੇ ਵੀ ਨੇ। ਕਹਿੰਦੀ ਵੀ ਤੂੰ ਸਾਰਾ ਨਾ ਜਲ ਖਰਾਬ ਕਰ, ਕਹਿੰਦੀ ਤੂੰ ਘੜਾ ਲੈ, ਘੜਾ ਭਰ ਕੇ ਇੱਕ ਪਾਸੇ ਹੋ ਕੇ ਚੁੰਝ ਧੋ ਲੈ ਆਪਦੀ। ਕਹਿੰਦਾ ਠੀਕ ਹੈ। ਘੁਮਿਆਰ ਦੇ ਵਗ ਗਿਆ। ਘੁਮਿਆਰਾਂ ਦੇ ਘੜਾ ਲੈਣ ਗਿਆ ਜਦੋਂ, ਉੱਥੇ ਜਾ ਕੇ ਘੁਮਿਆਰ ਨੂੰ ਕਹਿੰਦਾ, ਘੁਮਿਆਰ ਘੁਮਿਆਰ ਦੇ ਘੜਰੀਆ, ਵੀ ਘੜਾ ਦੇ, ਭਰੂੰ ਪਣਰੀਆ, ਵੀ ਪਾਣੀ ਭਰੂੰਗਾ, ਧੋਊਂ ਚੁਚਰੀਆ, ਚੁੰਝ ਧੋਊਂਗਾ, ਖਾਊਂ ਚਿੜੀ ਕੇ ਚੋਚਲੇ, ਚਿੜੀ ਦੇ ਬੱਚੇ ਖਾਣੇ ਨੇ ਕਹਿੰਦਾ ਮੈਂ। ਚਲੋ ਜੀ, ਘੁਮਿਆਰ ਕਹਿੰਦਾ ਐਂ ਤੈਨੂੰ ਘੜਾ ਊਈਂ ਕਿੱਥੋਂ ਮਿਲ ਜੂ? ਕਹਿੰਦਾ ਮੈਂ ਮਸਾਂ ਬਣਾਉਣਾ, ਤੂੰ ਕਿਹੜਾ ਮੈਨੂੰ ਪੈਸੇ ਦੇਵੇਂਗਾ? ਤੂੰ ਕਹਿੰਦਾ ਮੈਨੂੰ ਮਿੱਟੀ ਲਿਆ ਕੇ ਦੇ ਦੇ। ਉਹਨੂੰ ਕਹਿੰਦਾ ਮਿੱਟੀ ਕਿੱਥੋਂ ਮਿਲੂ? ਕਹਿੰਦਾ ਬੀੜ ਚੋਂ ਮਿਲੂਗੀ, ਉੱਥੋਂ ਲਿਆ ਪੱਟ ਕੇ। ਭਾਈ ਵਗ ਗਿਆ ਬੀੜ 'ਚ। ਬੀੜ 'ਚ ਜਾ ਕੇ ਫੇਰ ਉਹੀ ਗੱਲ ਬੀੜ ਨੂੰ ਕਹਿਣ ਲੱਗ ਗਿਆ। ਕਹਿੰਦਾ ਬੀੜ ਬੀੜ ਦੇ ਮਿਟਰੀਆ, ਦੇਵਾਂ ਘੁਮਾਰ ਕੋ ਬਣੂ ਘੜਰੀਆ, ਵੀ ਘੜਾ ਬਣਾਊਗਾ ਉਹ, ਭਰੂੰ ਪਣਰੀਆ, ਪਾਣੀ ਭਰੂੰ, ਧੋਊਂ ਚੁਚਰੀਆ, ਖਾਊਂ ਚਿੜੀ ਕੇ ਚੋਚਲੇ।
ਤਾਂ ਮਿੱਟੀ ਕਹਿੰਦੀ ਵੀ ਐਂ ਤੂੰ ਪੱਟ ਕੇ ਲੈ ਜਾ, ਵੀ ਤੈਨੂੰ ਪੱਟਣੀ ਪਊਗੀ ਇਹ ਤਾਂ। ਕਹਿੰਦਾ, ਕਿਵੇਂ ਪੱਟਾਂ? ਕਹਿੰਦੀ, ਕੁਛ ਪੱਟਣ ਨੂੰ ਲਿਆ। ਕਹਿੰਦੀ, ਹਿਰਨ ਦਾ ਸਿੰਗ ਲੈ ਕੇ ਆ, ਉਹ ਤਿੱਖਾ ਹੁੰਦਾ, ਕਹਿੰਦੀ, ਉਹਦੇ ਨਾਲ ਪੱਟੇਗਾ। ਫੇਰ ਵਗ ਗਿਆ ਭਾਈ ਹਿਰਨ ਕੋਲੇ। ਕਹਿੰਦੀ, ਤੂੰ ਹਿਰਨ ਕੋਲ ਜਾ। ਫੇਰ ਉੱਥੇ ਜਾ ਕੇ ਉਹੀ ਗੱਲ, ਕਹਿੰਦਾ, ਹਿਰਨ ਹਿਰਨ ਦੇ ਸਿੰਗੜੀਆ, ਖੋਦੂੰ ਮਿਟਰੀਆ, ਦੂੰ ਘੁਮਾਰ ਕੋ, ਬਣੇ ਘੜਰੀਆ, ਭਰੂੰ ਪਣਰੀਆ, ਧੋਊਂ ਚੁਚਰੀਆ, ਖਾਊਂ ਚਿੜੀ ਕੇ ਚੋਚਲੇ। ਉਹ ਕਹਿੰਦਾ ਵੀ ਮੈਂ ਤੈਨੂੰ, ਕਹਿੰਦਾ, ਸਿੰਗ ਕਿਤੇ ਐਂ ਊਈਂ ਮਿਲ ਜੂਗਾ? ਹਿਰਨ ਕਹਿੰਦਾ, ਪਹਿਲਾਂ ਮੈਨੂੰ ਖਵਾ ਪਿਆ, ਕਹਿੰਦਾ, ਸਿੰਗ ਪੱਟਣਾ ਕੀ ਸੌਖਾ ਮੇਰਾ? ਕਹਿੰਦਾ, ਪਤਾ ਮੈਨੂੰ ਕਿੰਨੀ ਤਕਲੀਫ ਹੋਊਗੀ ਜਦ ਮੇਰਾ ਸਿੰਗ ਪੱਟਾਂਗੇ? ਤੈਨੂੰ ਪੱਟ ਕੇ ਦੇਊਂ, ਕਹਿੰਦਾ, ਸਿੰਗ ਮੇਰੇ ਕੋਲ ਕਿਹੜਾ ਧਰੇ ਪਏ ਨੇ। ਕਹਿੰਦਾ ਪਹਿਲਾਂ ਉਹ ਕਹਿੰਦਾ, ਫਿਰ ਕੀ ਚਾਹੀਦਾ ਕੌਂ? ਕਹਿੰਦਾ ਉਹ ਕਹਿੰਦਾ ਹਿਰਨ ਕਹਿੰਦਾ, ਮੈਨੂੰ ਦੁੱਧ ਦੱਧ ਪਿਆ ਜਾ, ਕਹਿੰਦਾ, ਗਊ ਦਾ ਦੁੱਧ ਲੈ ਕੇ ਆ, ਮੈਨੂੰ ਦੁੱਧ ਪਿਆ, ਕਹਿੰਦਾ, ਫੇਰ ਮੈਂ ਤੈਨੂੰ ਆਪਦਾ ਸਿੰਗ ਪੱਟ ਕੇ ਦੇ ਦੂੰ। ਫੇਰ ਭਾਈ ਗਊ ਕੋਲੇ ਜਾਂਦਾ। ਫੇਰ ਉੱਥੇ ਜਾ ਕੇ ਗਊ ਲਵੇ ਉਹੀ ਗੱਲ, ਕਹਿੰਦਾ, ਗਊ ਗਊ ਦੇ ਦੁੱਧੜੀਆ, ਪਿਆਊਂ ਹਿਰਨੀਆ, ਤੋੜੂੰ ਸਿੰਗੜੀਆ, ਵੀ ਸਿੰਗ ਤੋੜੂੰ, ਪੱਟੂੰ ਮਿਟਰੀਆ, ਦੂੰ ਘੁਮਾਰ ਕੋ, ਬਣਾਊਂ ਘੜਰੀਆ, ਭਰੂੰ ਪਣਰੀਆ, ਧੋਊਂ ਚੁਚਰੀਆ, ਖਾਊਂ ਚਿੜੀ ਕੇ ਚੋਚਲੇ। ਉਹ ਗਾਹਾਂ ਭਾਈ ਉਹ ਕਹਿੰਦੀ ਵੀ ਗਊ ਕੋਲੇ ਜਦੋਂ ਗਿਆ, ਗਊ ਕਹਿੰਦੀ, ਤੂੰ ਐਂ, ਕਹਿੰਦੀ, ਕਿਵੇਂ ਉਹ ਕਰੇਂਗਾ? ਕਹਿੰਦੀ ਵੀ ਤੂੰ ਪੱਟ ਕੇ ਕਾਹਦੇ ਨਾਲ ਪੱਟੇਂਗਾ? ਕਹਿੰਦੀ, ਇੱਥੋਂ ਮੈਂ ਤੈਨੂੰ, ਕਹਿੰਦੀ, ਦੁੱਧ ਦੇਊਂ, ਕਹਿੰਦੀ, ਤੂੰ ਮੈਨੂੰ ਘਾਹ ਘੂਹ ਖਵਾ, ਕਹਿੰਦੀ, ਤਾਂ ਹੀ ਤਾਂ ਦੁੱਧ ਆਊਗਾ। ਕਹਿੰਦੀ, ਮੈਂ ਤਾਂ ਇੱਥੇ ਉਰੇ ਭੁੱਖੀ ਫਿਰਦੀ ਆਂ ਬੀੜਾਂ 'ਚ, ਕਹਿੰਦੀ, ਮੈਨੂੰ ਮੇਰੇ ਦੁੱਧ ਕਿੱਥੇ ਆ? ਕਹਿੰਦੀ, ਮੈਨੂੰ ਘਾਹ ਘੂਹ ਖਵਾ, ਪਾਣੀ ਧਾਣੀ ਪਿਆ। ਕਹਿੰਦਾ, ਅੱਛਾ, ਤੈਨੂੰ ਘਾਹ ਚਾਹੀਦਾ? ਕਹਿੰਦੀ, ਹਾਂ। ਕਹਿੰਦਾ, ਫਿਰ ਕੀ ਕਰਾਂ? ਕਹਿੰਦੀ, ਲੁਹਾਰ ਤੋਂ ਦਾਤੀ ਲੈ ਕੇ ਆ। ਦਾਤੀ ਲਿਆ ਕੇ ਲੁਹਾਰ ਤੋਂ, ਕਹਿੰਦੀ, ਫੇਰ ਤੂੰ ਉਹ ਕਰੀਂ। ਤੇ ਚਲੋ ਜੀ, ਲੁਹਾਰ ਕੋਲੇ ਵਗ ਗਿਆ। ਲੁਹਾਰ ਨੂੰ ਉਹੀ ਗੱਲ ਜਾ ਕੇ ਕਹਿਤੀ। ਲੁਹਾਰ ਨੂੰ ਕਹਿੰਦਾ, ਮੈਂ ਵੀ ਥੋੜ੍ਹਾ ਜਿਹਾ ਉੱਕ ਜਾਂਦੀ ਹਾਂ ਇਹ ਪਾਉਂਦੀ ਪਾਉਂਦੀ ਬਾਤ। ਕਹਿੰਦਾ, ਲੁਹਾਰ ਲੁਹਾਰ, ਕਹਿੰਦਾ, ਮੈਨੂੰ ਦੇ ਦਾਤੜੀਆ, ਦਾਤੀ ਦੇ, ਕਹਿੰਦਾ, ਮੈਂ ਪੱਟੂੰ ਘਸੜੀਆ, ਘਾਹ ਪੱਟੂੰ, ਕਹਿੰਦਾ, ਖਵਾਊਂ ਗਊੜੀਆ, ਗਊ ਨੂੰ ਖਵਾਊਂ, ਕਾਢੂੰ ਦੁੱਧੜੀਆ, ਦੁੱਧ ਕੱਢੂੰ, ਪਿਆਊਂ ਹਿਰਨੀਆ, ਹਿਰਨ ਨੂੰ ਪਿਆ ਕੇ ਤੋੜੂੰ ਸਿੰਗੜੀਆ, ਸਿੰਗ ਤੋੜ ਕੇ ਪਾਟੂੰ ਮਿਟਰੀਆ, ਮਿੱਟੀ ਪੱਟੂੰ ਤੇ ਦੂੰ ਘੁਮਾਰ ਕੋ, ਘੁਮਾਰ ਨੂੰ ਦੇਊਂ। ਘੁਮਾਰ ਨੂੰ ਕਹਿੰਦਾ ਫਿਰ ਬਣੇ ਘੜਰੀਆ, ਘੜਾ ਬਣਾਊਗਾ। ਫੇਰ ਕਹਿੰਦਾ ਮੈਂ ਭਰੂੰ ਪਣਰੀਆ, ਘੜੇ 'ਚ ਪਾਣੀ ਭਰੂੰ, ਧੋਊਂ ਚੁਚਰੀਆ, ਖਾਊਂ ਚਿੜੀ ਕੇ ਚੋਚਰੇ। ਉਹ ਘੁਮਿਆਰ ਕਹਿੰਦਾ, ਸੌਰੀ, ਲੁਹਾਰ ਕਹਿੰਦਾ ਵੀ ਠੀਕ ਹੈ। ਕਹਿੰਦਾ ਦਾਤੀ ਨੂੰ ਟਾਈਮ ਲੱਗਦਾ ਬਣਨ ਨੂੰ। ਕਹਿੰਦਾ ਐਂ ਬਣੀ ਹੋਈ ਥੋੜ੍ਹਾ ਤੈਨੂੰ ਦੇਣ ਲੱਗਿਆ ਮੈਂ, ਕਹਿੰਦਾ ਕੋਈ ਵੀ ਤੈਨੂੰ ਮੈਂ ਬਣਾ ਕੇ ਦੇ ਸਕਦਾ ਤੇਰੇ ਹਿਸਾਬ ਨਾਲ। ਕਹਿੰਦਾ ਤੂੰ ਬੈਠ ਜਾ। ਉਹ ਕਹਿੰਦਾ ਠੀਕ ਹੈ, ਮੈਂ ਬਹਿਨਾ। ਬੈਠ ਗਿਆ ਭਾਈ। ਬੈਠਾ ਹੁਣ ਥੱਕਿਆ ਹੋਇਆ ਤੀ ਥਾਂ ਥਾਂ ਫਿਰ ਕੇ, ਉਹਨੂੰ ਆ ਗਈ ਨੀਂਦ, ਉਹਦੀ ਤਾਂ ਅੱਖ ਲੱਗ ਗਈ। ਉੱਧਰੋਂ ਲੁਹਾਰ ਨੇ ਜਦੋਂ ਧਰੀ ਹੋਈ ਤੀ ਦਾਤੀ, ਦਾਤੀ ਬਣਾਉਣੇ ਤੇ ਦੰਦੇ ਕੱਢਣੇ ਤੇ ਉਹ ਪੂਰੀ ਫਾਲੇ ਤੇ ਗਰਮ ਕਰੀ ਹੋਈ ਤੀ ਧਰ ਕੇ, ਉਹਨੇ ਭਾਈ ਦੇਖਿਆ ਵੀ ਇਹ ਤਾਂ ਚਿੜੀ ਦੇ ਬੱਚੇ ਖਾਊਗਾ, ਵੀ ਇੰਨੇ ਥਾਈਂ ਧੱਕੇ ਖਾ ਕੇ ਮੇਰੇ ਕੋਲ ਆਇਆ, ਜਦੋਂ ਵੀ ਹੁਣ ਇਹਦੀ ਤਾਂ ਲੱਗ ਗਈ ਅੱਖ, ਕਿਉਂ ਨਾ ਇਹਨੂੰ ਮਾਰਦਾਂ, ਚਿੜੀ ਦੇ ਬੱਚੇ ਖਾਂਦਾ ਇਹ। ਉਹਨੇ ਤਾਂ ਭਾਈ ਉਹੀ ਜਿਹੜੀ ਦਾਤੀ ਗਰਮ ਹੋਈ ਹੋਈ ਤੀ, ਕਾਂ ਦੀ ਗਰਦਨ 'ਤੇ ਧਰਤੀ। ਜਦੋਂ ਕਾਂ ਦੀ ਗਰਦਨ 'ਤੇ ਧਰੀ, ਫਿਰ ਪਤਾ ਹੀ ਹੈ ਵੀ ਕਾਂ ਤਾਂ ਵਗ ਗਿਆ ਨਰਕਾਂ ਨੂੰ ਭਾਈ। ਮਾੜੀ ਨੀਤ ਤੀ, ਉਹ ਤਾਂ ਨਰਕਾਂ ਨੂੰ ਵਗ ਗਿਆ। ਚਿੜੀ ਤਾਂ ਆਪਦੇ ਬੱਚਿਆਂ ਦੇ ਨਾਲ ਹੱਸਦੀ ਹੈ, ਖੇਡਦੀ ਹੈ। ਤਾਂ ਇਹ ਗੱਲ ਸਹੀ ਹੈ ਵੀ ਪਾਪ ਦਾ ਜਿਹੜਾ ਘੜਾ ਹੁੰਦਾ ਹੈ, ਉਹ ਭਰ ਕੇ ਡੁੱਬਦਾ ਹੀ ਡੁੱਬਦਾ ਹੈ। ਉਹਦਾ ਭਰਿਆ ਹੋਇਆ ਤੀ ਕਾਂ ਦਾ ਪੂਰਾ ਪਾਪ ਦਾ ਘੜਾ, ਵੀ ਮੈਂ ਉਹਦੇ ਬੱਚੇ ਛੱਡਣੇ ਨਹੀਂ ਹਨ, ਕਿਵੇਂ ਕਿਉਂ ਹੋਵਾਂ ਉਹਨਾਂ ਨੂੰ ਖਾਵਾਂ। ਤਾਂ ਹੀ ਥਾਂ ਥਾਂ ਫਿਰਦਾ ਰਿਹਾ, ਮੈਂ ਪਾਣੀ ਲਿਜਾਣਾ, ਮੈਂ ਘੜਾ ਲਿਜਾਣਾ, ਦਾਤੀ ਲਿਜਾਣੀ ਹੈ, ਸਿੰਗ ਲਿਜਾਣਾ, ਤਾਂ ਹੀ ਭਟਕਦਾ ਫਿਰਿਆ। ਅੰਤ ਨੂੰ ਭਾਈ ਉਹ ਨਰਕਾਂ ਨੂੰ ਵਗ ਗਿਆ। ਇੰਨੀ ਕੁ ਮੇਰੀ ਬਾਤ ਮਨਜ਼ੂਰ ਕਰਿਓ, ਸੁਣਿਓ, ਕਮੈਂਟ ਕਰਕੇ ਦੱਸਿਓ ਸਾਰੇ।